ਲੈ ਸੱਜਣੋ, ਚਵਾਈ ਕਰ ਸਕਦੇ ਹੋ ਚੈੱਕ, ਬਿਲਕੁਲ ਪੋਲੀ ਤੇ ਮੋਟੀ ਚਵਾਈ, ਸੁਭਾਅ ਦੀ ਇੰਨੀ ਠੰਡੀ ਆ, ਬੱਚਾ ਲਾਓ ਨਾ ਲਾਓ ਇੱਲਤ ਵਾਲਾ ਕੰਮ ਤਾਂ ਇਹ 'ਚ ਹੈ ਉਹ ਨਹੀਂ ਜਿਵੇਂ।
ਜਿਵੇਂ ਮਰਜ਼ੀ ਚੋਲੋ।
ਇੱਥੋਂ ਦਿਖਾ ਦੀ ਕਰੀ, ਐਨ ਆ ਗਈ ਠੋਸ ਚਵਾ ਦੀ, ਜਿਵੇਂ ਮਰਜ਼ੀ ਜਿਵੇਂ ਮਰਜ਼ੀ ਫਿਰੀ ਆ, ਥੋ ਕੰਮ ਨਹੀਂ ਹਿੱਲਣ ਵਾਲੀ ਹਿੱਲਦੀ।
ਹਾਂ, 16 ਨੂੰ ਦਿਨ ਪੂਰੇ ਨੇ, ਇੱਕ ਦੋ ਦਿਨ ਉੱਤੇ ਵੀ ਲਿਜਾਊ।
16 ਨੂੰ ਬੂਰੇ ਰਾਂਝੇ ਦਾ।
ਹਾਂ, ਬੂਰੇ ਦਾ ਟੀਕਾ ਲੱਗਿਆ ਹੈ ਇਹਦੇ, ਉਹਦਾ ਕਿਹੜਾ ਉਹ ਹਾਂ ਰਾਂਝੇ।
ਲੈ ਵੀ ਸੱਜਣੋ, ਅੱਜ ਨਾ ਦੋ ਤੋਹਫੇ ਲੱਗਿਆ ਦਿਖਾਉਣ, ਇੱਕ ਤਾਂ ਬੂਰੀ ਕੱਟੀ ਦੰਦਾਂ 'ਚ ਇਹ ਵੀ ਚਾਰ ਦੰਦ, ਤੇ ਇੱਕ ਆਹ ਦਿਖਾ ਦਾਂਗੇ, ਇਹ ਆ ਗਈ ਤਾਜੀ ਸੂਈ, ਦੰਦਾਂ 'ਚ ਇਹ ਵੀ ਚਾਰ ਦੰਦ।
ਇੱਥੇ ਤਾਂ
ਸੁਭਾਅ ਗੈਰੀ ਇਹ ਮੰਨ ਲਾ ਲੈ ਗਾਂ ਵਾਲਾ ਕੰਮ ਹੀ ਰਹੂਗਾ। ਇੱਕ ਬੇਨਤੀ ਸ਼ੁਰੂ 'ਚ ਹੀ ਆ, ਪਿੰਡ ਖੜਿਆ ਆਪਣੇ ਵਾਲੇ ਉਗਰਾਹਾਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ, ਬਾਈ ਕਾਲੇ ਕੋਲ ਪਹੁੰਚੇ ਹੋਏ ਆ। ਇੱਕ ਬੇਨਤੀ ਇਹ ਆ ਵੀ ਵੀਡੀਓ ਪ੍ਰੋਪਰ ਚੈੱਕ ਕਰ ਲਿਆ ਕਰੋ ਸਾਰੀ, ਉਹਦੇ 'ਚ ਡਿਟੇਲ ਵੀ ਦਿੱਤੀ ਹੁੰਦੀ ਆ ਤੇ ਰੇਟ ਵੀ ਦੱਸਿਆ ਹੁੰਦਾ। ਕਈ ਭਰਾ ਨਾ ਕਾਹਲੀ ਕਰ ਲੈਂਦੇ ਨੇ, ਬਾਈ ਕਹਿੰਦਾ ਪਿਛਲੀ ਵੀਡੀਓ 'ਚ ਬਾਹਲੇ ਸੱਜਣਾਂ ਦੇ ਐਂ ਫੋਨ ਆਈ ਗਏ ਵੀ ਬਾਈ ਰੇਟ ਕੀ ਆ, ਦੁੱਧ ਕਿੰਨਾ। ਇਸੇ ਕਰਕੇ ਬੇਨਤੀ ਕਰਦਾ ਹੁੰਦਾ ਵੀ ਹਰੇਕ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲਿਆ ਕਰੋ ਪਹਿਲਾਂ, ਉਹ 'ਚ ਸਾਰੀ ਡਿਟੇਲ ਹੁੰਦੀ ਆ। ਮਾਲਕ ਤਾਂ ਕਰਕੇ ਵੀਡੀਓ ਬਣਵਾਉਂਦਾ ਹੁੰਦਾ ਵੀ ਉਹਦੇ 'ਚ ਸਾਰੀ ਡਿਟੇਲ ਦਿੱਤੀ ਹੋਈ ਹੁੰਦੀ ਆ, ਵੀ ਸਿੱਧਾ ਫੋਨ ਨਾ ਵੀਰ ਬਣ ਕੇ ਕੋਈ ਵੀ ਭਰਾ ਕਰਿਆ ਕਰੋ। ਤੇ ਜਦੋਂ ਜਿਹੜਾ ਪਸ਼ੂ ਪਸੰਦ ਆਊਗਾ, ਰੇਟ ਤੁਹਾਨੂੰ ਜਾਇਜ਼ ਲੱਗੂਗਾ, ਉਹੀ ਸੱਜਣ ਬਾਈ ਨੂੰ ਫੋਨ ਲਾ ਲਿਓ। ਤੇ ਖਾਸ ਕਰਕੇ ਬਾਈ ਕਾਲੇ ਵੱਲੋਂ ਬੇਨਤੀ ਆ, ਇਹ ਗੱਲਬਾਤ ਬਾਈ ਨਾਲ ਕਰਾ ਦਾਂਗੇ, ਸ਼ੁਰੂਆਤ ਇੱਥੋਂ ਕਰਾਂਗੇ। ਹੋਰ ਕਾਲੇ ਕਿਵੇਂ ਆ?
ਵਧੀਆ ਜੀ, ਵਧੀਆ।
ਚੜ੍ਹਦੀ ਕਲਾ ਆ।
ਹਾਂ ਵਧੀਆ।
ਨਾਮ ਤੇ ਨੰਬਰ ਬੋਲ ਦੇ।
ਨਾਮ ਕਾਲਾ, ਪਿੰਡ ਉਗਰਾਹਾਂ, ਨੰਬਰ ਆ 87290 14076।
ਹਾਂਜੀ ਹਾਂਜੀ। 87290 14076।
076। ਹਾਂ ਹਾਂ, ਇੱਥੋਂ ਕਰ।
ਸ਼ੁਰੂ ਇੱਥੋਂ ਕਰ ਲਈਏ। ਗੈਰੀ ਕਰ ਕਰਾ ਕਰਾ ਚੈੱਕ, ਇੱਥੋਂ ਕਰਾ ਚੈੱਕ ਓਏ, ਇੱਥੋਂ। ਇਹ ਮੈਥੋਂ ਵੀ ਨਹੀਂ ਡਰਦੀ ਕਾਲੇ ਯਾਰ ਹੈ।
ਨਾ ਨਾ, ਸੀਲ ਹੈ ਤਾਂ ਜੋ ਮਰਜ਼ੀ ਜਵਾਕ ਚ ਹੋਵੇ ਕੋਈ ਉਹ।
ਲੈ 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 ਗੈਰੀ ਓਏ ਲੈ, ਉਹ ਕੰਮ ਨਹੀਂ ਹੈਗਾ, ਇਹ ਗਾਂ ਵਾਲਾ ਕੰਮ ਹੈ।
ਪਹਿਲਣ ਕੱਟੀ ਹੈ।
ਪਹਿਲਣਾ ਕਿਤੇ ਕੋਈ ਭਰਾ ਦੂਜਾ ਸਮਝ ਲੈ, ਤੋਰ ਕਾਲੇ ਖੋਲ ਕੇ।
ਹਾਂ, ਚਾਰ ਦੰਦ
ਸੂਆ ਪਹਿਲਾ, ਦੰਦਾਂ 'ਚ ਚਾਰ ਦੰਦ, ਨਾਲ ਆ ਗਿਆ ਮੇਲ ਕਾਫ।
ਨਾ, ਮੈਨੂੰ ਛੱਡ
ਥਣ ਲੇਵਾ ਰੱਖਦੀ ਹੈ ਬਹੁਤ ਕਮਾਲ ਦਾ, ਕਹਿ ਲਈਏ ਫਿਕਸ ਜਿਹਾ ਲੇਵਾ ਰੱਖਦੀ ਹੈ।
ਆ ਜਾ ਪੁੱਤ।
ਸਿੰਗ ਰਹੂਗਾ ਖੱਡੇ ਵਾਲਾ, ਓਰੀਜਨਲ ਬੰਦ ਸਿੰਗ, ਥੋੜਾ ਜਿਹਾ ਬੱਲ ਜ਼ਰੂਰ ਆ ਮੱਥੇ 'ਚ।
ਓਰੀਜਨਲ ਆ ਜਮਾ, ਹੱਥ ਨਹੀਂ ਲੱਗਿਆ।
ਝੋਟੀ ਇਹ ਮੰਨ ਲਓ ਚੜਾਈ ਵਾਲੀ ਕੱਟੀ ਆ ਗਈ। ਇੱਥੋਂ ਦਿਖਾ ਦਿੰਦੇ ਕਰੀ, ਚਾਹੇ ਐ ਤੁਰਿਆ ਜਾ ਫੜ ਕੇ ਪੂੰਛ, ਉਹ ਕੰਮ ਨਹੀਂ ਹੈਗਾ। ਜੇ ਵਿਹੜੇ 'ਚ ਖੜਾ ਕੇ ਚੋ ਲਿਓ, ਇਦਾਂ ਦੇ ਪਸ਼ੂ ਹੁੰਦੇ ਆ ਬਾਈ ਕੋਲੇ। ਜਦੋਂ ਵੀ ਵੀਡੀਓ ਬਣਾਉਂਦੇ ਆ, ਠੰਡੇ ਸੀਲ ਤੇ ਕੁਆਲਿਟੀ ਮਿਲੂਗੀ ਸੱਜਣੋ ਟੌਪ ਬਿਲਕੁਲ। ਥਣਾਂ ਦਾ ਗੈਪ ਕਰਾ ਦੀ ਗੈਰੀ ਚੈੱਕ ਵੀ ਗੈਪ ਕਿੰਨਾ ਰੱਖਦੀ ਆ। ਤੇ ਚਵਾਈ ਦੀ ਕਾਲੇ ਕਿਵੇਂ ਆ?
ਚਬਾਈ ਦੇ ਐਨਾ ਰੂੰ ਵਰਗੀ ਪੋਲੀ ਧਾਰਾ ਜਮਾ।
ਕੱਢਦੀ ਆ ਚੱਬਾ।
ਹਾਂ,
ਤੇ ਬਾਕੀ ਸੁਭਾਅ ਤੁਹਾਨੂੰ ਦੱਸਿਆ ਜਾਂਦਾ ਹਨਾ ਵੀ ਸੁਭਾਅ ਦੀ ਬਾਹਲੀ ਨਿੱਘੀ ਆ ਗਈ, ਠੰਡੀ ਬਿਲਕੁਲ ਠੰਡੀ ਸੀਲ, ਉੱਤੋਂ ਚੜਾਈ ਵਾਲੀ ਆ ਗਈ।
ਨਾ ਠੰਡੀ ਆ ਸੁਭਾਅ ਦੀ ਜਮਾ ਐਨ। ਆ
ਜਿੱਦਾਂ ਦੀ ਕਹਿ ਲਈਏ ਨਾ ਉੱਤੋਂ ਚੜਾਈ ਆ ਬਾਡੀ ਦੀ, ਉਦਾਂ ਦੀ ਗਹਿਰੀ ਇਹਦਾ ਲੇਵਾ ਚੌੜਾ ਓਏ ਇੱਥੋਂ, ਉਦਾਂ ਦੀ ਚੜਾਈ ਆ ਲੇਵੇ ਦੀ।
ਇੱਧਰ ਹੋ।
ਲੈ ਹਿੱਲਣ ਜੁੱਲਣ ਦਾ ਤਾਂ ਇਹਨੂੰ ਪਤਾ ਹੀ ਨਹੀਂ ਹੈਗਾ ਜਮੀ ਵੀ ਹਿੱਲ ਜੁੱਲ ਕੀ ਹੁੰਦੀ ਆ। ਇਹ ਇੱਥੋਂ ਦਿਖਾ ਦੇ, ਚਵਾਈ ਵੀ ਇਹਦੀ ਚੈੱਕ ਕਰਾ ਦਾਂਗੇ ਤੁਹਾਨੂੰ ਆਪਾਂ।
ਨਾ ਸੀਲ ਆ ਜਮਾ, ਜੋ ਵੀ ਮਰਜ਼ੀ ਜਵਾਕ ਚੋਈ ਚੱਲੇ, ਕੋਈ ਉਹ ਨਹੀਂ।
ਹਾਂ, ਧਾਰਾਂ ਵੀ ਮਾਰ ਕੇ ਦਿਖਾ ਦਾਂਗੇ। ਹਾਂ, ਚਾਹੇ ਇਹਦੇ ਥੱਲੇ ਮੰਨ ਲਾ ਵੀ ਜਵਾਕ ਲੰਘੀ ਜਾਣ। ਬਾਈ ਕਹਿੰਦਾ ਕਿੰਨੇ ਦਿਨ ਦਾ ਸੂਆ ਹੋ ਗਿਆ ਕਾਲੇ?
ਇਹ ਹੋ ਗਈ 15 ਦਿਨਾਂ ਦੀ ਸੂਈ।
15 ਦਿਨ ਦੀ। ਆ ਜਾ ਉਰਲੇ ਬੰਨੇ, 15 ਦਿਨ ਦਾ ਸੂਆ।
ਹਾਂ,
ਇੱਥੋਂ ਗਹਿਰੀ ਇਹਦਾ ਕੱਦ ਦਿਖਾ ਦੀ, ਵੀਡੀਓ ਦੇ ਵਿੱਚ ਚੈੱਕ ਕਰ ਲਿਓ ਹਰੇਕ ਪੱਖ ਤੋਂ। ਬੇਨਤੀ ਹੁੰਦੀ ਆ ਇਹ ਭਰਾਵਾਂ ਨੂੰ, ਇੱਥੋਂ ਇਹਦੇ ਹੁਣ ਕੱਦ ਦਾ ਆਈਡੀਆ ਲਾ ਲਿਓ। ਏਦੂ ਵੱਡਾ ਪੈਮਾਨਾ ਤਾਂ ਕਾਲੇ ਆਪਣੇ ਕੋਲੇ ਕੋਈ ਹੈ ਨਹੀਂ ਹਨਾ, ਜਾਂ ਨਾਲ ਖੜਕੀ ਦਿਖਾਤਾ ਪਸ਼ੂ ਦੇ।
ਨਾ
ਕਿੰਨਾ ਦੁੱਧ ਆ, ਕਿੰਨੇ ਦਿਨ ਦੀ ਸੂਈ ਆ?
ਦੁੱਧ ਆ ਇਹਦੇ ਥੱਲੇ 10, ਆਪਾਂ 9 ਮਿਣ ਕੇ ਲੈ ਜੇ ਅਗਲਾ।
15 ਦਿਨ ਦੀ ਸੂਈ, ਦੰਦਾਂ 'ਚ ਚਾਰ ਦੰਦ, ਸੂਆ ਪਹਿਲਾਂ ਮੈਲੇ ਲੱਗੂ ਹਨਾ।
ਹਾਂ, ਹਾਲੇ ਮੈਲੇ ਚੱਲੀ ਨਹੀਂ, ਚਾਰ ਦੰਦ ਹੈ। ਹਾਂ,
ਤੇ ਮੇਨ ਗੱਲ ਤਾਂ ਇਹੀ ਹੁੰਦੀ ਆ ਵੀ ਸੁਭਾਅ ਠੰਡਾ ਹੋਵੇ।
ਨਾ ਸੀਲ ਆ ਕੁਛ ਆਪਣੇ ਲਵੇ ਵਾਲੇ ਆਈ ਪਰਸੋਂ ਆ ਇਹ, ਦੁੱਧ ਦਾ ਵਾਲੇ 11-12 ਕਿਲੋ ਦੇ ਦੂ।
ਕਿਲੋ ਖੰਡ ਦੁੱਧ ਤਾਂ ਆਪਾਂ ਦੇ ਦੂ 11 12 ਕਿਲੋ।
ਹਾਂ, 11-12 ਆਰਾਮ, ਐਵੇਂ 15 ਕਹਿ ਦਈਏ, 11-12 ਆਰਾਮ ਨਾਲ ਦੇਊ।
ਹਾਂ, 2 2.5 ਕਿਲੋ ਕਹਿ ਲਈਏ। ਠੀਕ ਹੈ ਗੱਲ। ਹਾਂ, 2 2.5 ਕਿਲੋ ਦਾ ਬਾਈ ਕਹਿੰਦਾ ਕਰ ਜੂਗੀ ਆਪਾਂ।
ਹਾਂ, ਹੁਣ 9 ਤੇ 10 ਦੇ ਵਿੱਚ ਜੇ ਦੁੱਧ ਹੈ ਇਹ।
ਠੀਕ ਹੈ ਗੱਲ। ਲੈ ਧਾਰਾਂ ਦਿਖਾ ਦਈਏ ਮਾਰ ਕੇ ਦੀਆਂ। ਲੈ ਲਾ ਬੱਚਾ ਇਹਦਾ, ਫਿਰ ਧਾਰਾਂ ਦਿਖਾ ਮਾਰ ਕੇ।
ਦਿਖਾ ਦਾਂ
ਲੈ ਸੱਜਣੋ, ਚਵਾਈ ਕਰ ਸਕਦੇ ਹੋ ਚੈੱਕ, ਬਿਲਕੁਲ ਪੋਲੀ ਤੇ ਮੋਟੀ ਚਵਾਈ, ਸੁਭਾਅ ਦੀ ਇੰਨੀ ਠੰਡੀ ਆ, ਬੱਚਾ ਲਾਓ ਨਾ ਲਾਓ ਇੱਲਤ ਵਾਲਾ ਕੰਮ ਤਾਂ ਇਹ 'ਚ ਹੈ ਉਹ ਨਹੀਂ ਜਿਵੇਂ।
ਜਿਵੇਂ ਮਰਜ਼ੀ ਚਲੋ
ਇੱਥੋਂ ਦਿਖਾ ਦੀ ਕਰੀ, ਐਨ ਆ ਗਈ ਠੋਸ ਚਵਾ ਦੀ, ਉਹ ਚੀਜ਼ ਨਹੀਂ ਹੋਊਗੀ ਵੀ ਚਵਾਈ 'ਚ ਕੋਈ ਛੜਲਾ ਛਿੱਟਾ ਜਾਂ ਟੈਟ ਫੈਟ ਵਾਲਾ ਕੰਮ ਹੋਊਗਾ।
ਨਾ ਚਬਾਈ ਐ।
ਬਾਅਦ ਛੱਡ ਦੇ, ਜ਼ਿਆਦੇ ਤਾਂ ਨਾ ਖਰਾਬ ਕਰ ਥੱਲੇ। ਤੇ ਹੁਣ ਆ ਜਾ ਕਾਲੇ ਉਰਲੇ ਬੰਨੇ ਤੇ, ਹੁਣ ਪੈਸੇ ਦੱਸ ਦੇ ਇਹਦੇ ਕਿੰਨੇ ਲਵੇਗਾ।
ਇਹਦਾ 1,35,000 ਰੁਪਈਆ ਲੈਣਾ।
1.35 ਤੇ ਮਾਫੀ ਹੋ ਜੋ ਕੋਈ
ਹਾਂ, ਮਾਫੀ 2-4 ਹਜ਼ਾਰ ਕਰ ਦਾਂਗੇ, ਬਾਹਲੀ ਤਾਂ ਹੋਣੀ ਨਹੀਂ।
ਮਾਫ। ਠੀਕ ਆ, ਤੇ ਫਿਕਸ ਜੀ ਰਹੂਗਾ ਰੇਟ ਆ?
ਹਾਂ ਹਾਂ, ਬਸ ਉਹ ਫੋਨ ਕਰੇ, ਪਤਾ ਕੀ ਆ, ਅਗਲੇ ਰੇਟ 'ਚ ਹੁਣ ਦੱਸੇ ਦਿੱਤਾ, ਬਾਹਲੇ ਫਿਰ ਪੁੱਛੀ ਜਾਂਦੇ ਨੇ।
ਰੇਟ ਸੱਜਣੋ ਫਿਕਸ ਜਿਹਾ ਰਹੂਗਾ ਇਹ ਮੰਨ ਲਓ। ਠੀਕ ਹੈ ਗੱਲ ਵੀ ਰੇਟ ਪੁੱਛਣਾ ਨਾ ਬਾਈ ਕਹਿੰਦਾ ਫੋਨ ਕਰੇ ਸੱਜਣ, ਫੋਨ ਉਹੀ ਲਾਵੇ ਵੀ ਜਿਹੜੇ ਸੱਜਣ ਨੂੰ ਇਹ ਝੋਟੀ ਪਸੰਦ ਆ, ਪਸੰਦ ਤਾਂ।
ਹਾਂ ਹਾਂ, ਸੀਲ ਹੈ, ਕੋਈ ਦੋ ਟਾਈਮ ਚ ਹੋਵੇ 3 9 ਕਿਲੋ ਦੁੱਧ ਕਹਿੰਦੇ, ਹੁਣ ਤਾਂ 10 ਹੋਊਗਾ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ, ਚਾਹੇ ਐਂ ਬਹਿ ਜਾ, ਕਟਰੂ ਵੀ ਨਾ ਛੱਡ, ਉਹ ਵੀ ਗਾਰੰਟੀ ਹੈ ਘਰ ਤੱਕ ਦੀ।
11 ਕਹਿ ਲਈਏ ਵੀ 11 12 ਕਿਲੋ ਹੋਊਗਾ।
ਹਾਂ, ਦੇ ਦੂ 11 12।
ਐ ਗਰਮ ਤਾਂ ਨਹੀਂ ਕੰਮ?
ਨਾ ਨਾ, ਕੁਛ ਨਹੀਂ ਕਹਿੰਦੀ,
ਉਹ ਲੈ ਕਰੀ, ਉਹ ਗਰਮ ਵਾਲਾ ਸੀਨ ਨਹੀਂ ਹੈਗਾ। ਲੈ ਲੈ ਦੁਬਾਰੇ ਜੇ ਮਰਜੀ ਬਹਿ ਜਾ, ਲੈ ਦਿਖਾ ਦੇ ਕਿਤੇ ਲੈ।
ਕੁਛ ਵੀ ਨਹੀਂ ਕਹਿੰਦੀ, ਜਿਵੇਂ ਮਰਜੀ। ਨਾ ਸੀਲ ਆ ਝੋਟੀ, ਹਲੇ ਆਪਣੇ ਲਵੇ ਪਰਸੋਂ ਆਈ ਹੈ ਝੋਟੀ,
ਠੀਕ ਹੈ ਗੱਲ। ਲੈ ਚਵਾਈ ਕਰਾ ਦੇ ਚੈੱਕ, ਉਹ ਸਿਸਟਮ ਨਹੀਂ ਹੈਗਾ ਵੀ ਚਾਹੇ ਤਿੰਨ ਵਾਰੀ ਬਹਿ ਜਾ ਉੱਠ ਕੇ, ਉਹ ਸਿਸਟਮ ਨਹੀਂ।
ਲੇਲਾਂ ਦੀ ਝੋਟੀ ਹੈ।
ਠੀਕ ਆ, ਬਾਂਗਰ ਦੀ ਆ ਗਈ।
ਹਾਂ ਹਾਂ ਹਾਂ, ਜੇ ਵੀ ਕੋਈ ਐਂ ਕਹਦੇ ਨਾ, ਆਪਾਂ ਫ੍ਰੀ ਦੇ ਦਾਂਗੇ, ਲੇਲਾਂ ਤੋਂ ਆਈ ਹੈ ਝੋਟੀ।
ਠੀਕ ਆ ਗੱਲ। ਤੇ ਰੇਟ ਬਾਈ ਨੇ, ਹਾਂਜੀ ਠੀਕ ਆ ਗੱਲ।
ਹਾਂ
ਆ ਰੇਟ ਕਰਤਾ ਬਿਲਕੁਲ ਜਾਇਜ਼ ਆ ਕੁਆਲਿਟੀ ਦੇ ਹਿਸਾਬ ਨਾਲ। ਤੇ ਹੁਣ ਗਾਰੀ ਆ ਤੋਹਫਾ ਪੀਸ ਹੀ ਦਿਖਾ ਦੇ ਬੂਰੀ ਦਾ, ਇੱਥੇ ਮਾਰ ਕੈਮਰਾ, ਫੇਸ ਤੇ ਮਾਰ ਦੇ ਪਹਿਲਾਂ ਤਾਂ ਇਹਦੇ ਕੈਮਰਾ ਇੱਥੋਂ। ਇਹ ਵੀ ਚਾਰ ਦੰਦ ਆ ਨਾ?
ਹਾਂ, ਚਾਰ ਦੰਦ ਹੈ।
ਦੰਦਾਂ 'ਚ ਇਹ ਵੀ ਚਾਰ ਦੰਦ ਆ। ਇਹ ਖਰੀਦੀ ਵੀ ਆ ਕਿ ਘਰ ਦੀ?
ਨਾ, ਇਹ ਆਪਣੀ ਘਰ ਦੀ, ਆਪਣੇ ਲਵੇ ਵੀਡੀਓ ਭਲੂਣ ਦੀ ਵੀ ਪਈ ਆ ਸੂਈ ਦੀ।
ਅੱਛਾ,
ਹੁਣ ਦੂਜੇ ਸੂਏ ਸੂ, 16 ਤਰੀਕ ਨੂੰ ਇਹਦੇ ਦਿਨ ਪੂਰੇ ਨੇ।
ਚਾਰ ਦੰਦ ਦੂਜੇ ਸੂਏ, ਪਹਿਲਣ ਫਿਰ ਖੀਰੀ ਸੂਪੀ ਦੀ।
ਹਾਂ, ਚਾਰ ਦੰਦ। ਹਾਂ, ਪਹਿਲਾਂ ਖੀਰੀ ਸੂਈ ਦੀ।
ਕਿੰਨਾ ਕੁ ਦੁੱਧ ਦਿੱਤਾ ਖੀਰੀ? ਸੁਭਾਅ ਦੀ ਵੀ ਠੰਡੀ ਆ ਕਰੀ ਦੇਖੀ ਵਾਲਾ ਆ ਗੱਬਣ।
ਠੰਡੀ ਆ ਜਮਾ, ਕੋਈ ਮਰਜ਼ੀ ਉਹ ਕਰੇ। ਭਲੂਣ ਦਾ ਕਟਰੂ ਛੱਡ ਕੇ 12 ਕਿਲੋ ਦੁੱਧ ਚੋਇਆ ਆਪਾਂ ਨੇ ਇਹਦੇ ਥੱਲੋਂ।
ਠੀਕ ਆ ਗੱਲ। ਲੈ ਸੁਭਾਅ ਦਾ ਬੜਾ ਯਾਰ ਕਹਿ ਲਿਆ ਗਾਂ ਵਾਲਾ ਕੰਮ ਹੀ ਆ।
ਹਾਂ, ਐਵੇਂ ਕਹਦੇ 15 12 ਕਿਲੋ ਐਨ ਕੱਢਦੀ ਰਹੀ ਹੈ।
ਲੈ ਲੈ ਲੈ, ਜਿਵੇਂ ਮਰਜੀ ਜਿਵੇਂ ਮਰਜੀ ਫਿਰੀ ਆ, ਥੋ ਕੰਮ ਨਹੀਂ ਹਿੱਲਣ ਵਾਲੀ ਹਿੱਲਤ ਨਹੀਂ।
ਹਾਂ, 16 ਨੂੰ ਦਿਨ ਪੂਰੇ ਨੇ, ਇੱਕ ਦੋ ਦਿਨ ਉੱਤੇ ਵੀ ਲਿਜਾਊ।
16 ਨੂੰ ਬੂਰੇ ਰਾਂਝੇ ਦਾ ਆ, ਬੂਰੇ ਰਾਂਝੇ ਦੇ ਸੀਮਨ ਤੋਂ ਗੱਭਣ, ਸਟਰਾ ਵੀ ਦੇ ਦਾਂਗੇ।
ਹਾਂ, ਬੂਰੇ ਦਾ ਟੀਕਾ ਲੱਗਿਆ ਹੈ ਇਹਦੇ, ਉਹਦਾ ਕਿਹੜਾ ਉਹ, ਹਾਂ, ਰਾਂਝੇ ਦਾ ਸਾਹਮਿਆ ਪਿਆ ਆਪਣੇ ਲਵੇ। ਹਾਂ, ਸਾਰਾ ਕੁਝ ਹੈ।
ਠੀਕ ਆ ਗੱਲ। ਤੋਰ ਕਾਲੀ ਖੋਲ ਕੇ।
ਹਾਂ, ਘਰ ਦੀ ਕੱਟੀ ਆ ਆਪਣੀ।
ਠੀਕ ਆ ਜੀ। ਆ ਕੱਦ ਕਾਠ ਦਾ ਇਹਦਾ ਵੀ ਆਈਡੀਆ ਕਰਾ ਦੀ ਗਰੀ ਇੱਥੋਂ, ਕੱਦ ਦਾ ਆਈਡੀਆ ਇਹਦਾ ਵੀ ਲਾ ਲਓ।
ਹਾਂ,
ਦੋ ਪਸ਼ੂ ਦਿਖਾਏ ਨੇ, ਇਹ ਮੰਨ ਲਓ
ਲਾਹੂ ਬਥੇਰਾ, ਹਲੇ ਤਾਂ ਚੱਲੀ ਐ, ਥੋੜਾ ਥਣ ਫੜੀ ਜਾਂਦੇ ਜਵਾਕ ਜਿਹਾ, ਤਾਂ ਧਾਰਾਂ ਪਾ ਰੱਖੇ ਨੇ, ਸੀਲ ਐ।
ਸੱਜਣੋ ਤੋਹਫੇ ਪੀਸ ਹੀ ਦਿਖਾਤੇ। ਸੁਭਾਅ ਦੀ ਤਾਂ ਤੁਹਾਨੂੰ ਦਿਖਾਈ ਦਿੱਤੀ ਵੀ ਕਿੰਨੀ ਕੁ ਠੰਡੀ ਸੀਲ ਆ।
ਆ ਜਾ ਪੁੱਤ,
ਵਜਨ ਇਹ ਕਹਿ ਸਕਦੇ ਆ ਵੀ ਕੱਟੀ 'ਚ ਵਜਨ ਫੁੱਲ ਆ, ਚੜਾਈ ਵੀ ਫੁੱਲ ਆ, ਹਾਈਟ ਵੀ ਫੁੱਲ ਆ ਗਈ, ਕਿਉਂਕਿ ਚਾਰ ਦੰਦ ਆ ਹਲੇ ਤਾਂ। ਇਹ ਮੰਨ ਲਓ ਵੀ ਅਗਲੇ ਸੂਏ ਵੀ ਹੋ ਸਕਦਾ ਇਹ ਛੇਤੀ ਗੱਭਣ ਹੋ ਗਈ, ਛੇ ਦੰਦ ਦੇ ਸੂਪੂ ਤੀਜਾ ਸੂਆ।
ਪਹਿਲੇ ਟੀਕੇ ਰਹਿੰਦੀ ਆ, ਕੋਈ ਉਹ ਨਹੀਂ ਇਹਨੂੰ।
ਠੀਕ ਆ ਗੱਲ।
ਹਾਂ, 12 ਕਿਲੋ ਐਨ ਕੰਡੇ ਵਾਲਾ, ਕਟਰੂ ਛੱਡ ਕੇ।
ਕਿੰਨਾ ਦੁੱਧ ਦਿੱਤਾ ਖੀਰੀ ਨੇ? ਕੰਡੇ ਤੋਲਣ ਵਾਲਾ 12 ਕਿਲੋ।
ਹਾਂ,
ਠੀਕ ਆ ਗੱਲ। ਐਤਕੀ ਪਾ ਦੂਗੀ 14 15?
ਐਤੀ 14 ਕਿਲੋ ਖੁੱਲਾ ਦੇਊ, 15 ਵੀ ਦੇ ਸਕਦੀ ਹੈ।
ਠੀਕ ਆ ਗੱਲ।
ਸੀਲ ਹੈ, ਕੋਈ ਉਹ ਨਹੀਂ, ਚਾਹੇ ਐਂ ਚੋਲ ਹੈ, ਉੱਥੇ ਹੀ ਖੜ ਜਾਂਦੀ ਹੈ।
ਆ ਰੋਕੀ ਰੋਕੀ ਆ, ਜਿੱਥੇ ਕਰੀ ਹੱਥ ਮਾਰ ਦੇਣਾ ਉੱਥੇ ਹੀ ਖੜ ਜਾਂਦੀ ਆ। ਠੀਕ ਹੈ ਗੱਲ। ਹੈ ਚੱਲ ਬਿਨਾਂ ਬੱਚੇ ਤੋਂ ਹੀ ਮਿਲਦੀ ਆਈ?
ਕੁਛ ਨਹੀਂ ਕਹਿੰਦੀ ਇਹ ਤਾਂ।
ਠੀਕ ਹੈ ਗੱਲ, ਸੀਮਨ ਬਾਈ ਕਹਿੰਦਾ ਲੱਗਿਆ ਬੂਰੇ ਰਾਂਝੇ ਦਾ।
ਸੀਲ ਹੈ ਕਰਦੀ ਹੈ ਨਾ ਆਪਣੀ ਕੱਟੀ ਇਹ ਪਾਲੀ ਤੇ ਆਪਾਂ ਨੇ।
ਠੀਕ ਹੈ ਗੱਲ।
ਆ ਜਾ ਪੁੱਤ, ਲੈ ਇੱਥੇ ਹੀ ਖੜ ਗਈ ਇਹ ਤਾਂ।
ਜਿੱਥੇ ਹੱਥ ਮਾਰਦਾ ਉੱਥੇ ਹੀ ਖੜ ਜੂ, ਉਹ ਸਿਸਟਮ ਨਹੀਂ ਹੈਗਾ ਹਿੱਲਣ ਜੁੱਲਣ ਵਾਲਾ। ਤੇ ਥੱਲੇ ਦੀ ਕਰਾ ਦੀ ਗੈਰੀ ਚੈੱਕ, ਥੱਲੇ ਦੀ ਆ ਗਈ ਝੋਟੀ ਸਾਫ਼।
ਹਾਂ, ਥਣਾਂ ਦੀ ਗਾਰੰਟੀ ਹੈ ਜਮਾ ਹੈ ਨਾ।
ਠੀਕ ਹੈ ਗੱਲ। ਦਿਨ ਬਾਈ ਕਹਿੰਦਾ ਇਹਦੇ ਮੰਨ ਲਓ 16 ਤਰੀਕ ਨੂੰ ਪੂਰੇ ਹੋਣਗੇ ਨਾ।
16 ਨੂੰ ਪੂਰੇ ਹੋ ਜਾਣਗੇ।
ਕਿੰਨੇ ਪੈਸੇ ਕਾਲੇ ਇਹਦੇ?
ਇਹ ਮੁੱਲ ਤਾਂ ਇਹਦਾ ਡੇਢ ਹੈ, 1.45 ਦੀ ਦੇਣੀ ਆ, ਉਹ ਚੋਂ 100 ਰੁਪਿਆ ਵੀ ਨਹੀਂ ਛੋਟ ਹੋਊ, 45 ਦੀ ਦੇਣੀ।
ਹਾਂਜੀ, 1 ਲੱਖ ਤੇ 45 ਦੀ ਬਾਈ ਕਹਿੰਦਾ ਜਮਾ ਫਿਕਸ ਜੀ ਕੱਟੀ ਦੇਣੀ ਆ।
ਹਾਂ ਹਾਂ, ਊਂ ਚਾਹੇ ਡੇਢ ਕਰਾ ਲਾ, ਪੰਜ ਛੱਡਤਾ ਉਹਦਾ ਫਾਇਦਾ ਨਹੀਂ।
ਦੰਦ ਵੀ ਚੈੱਕ ਕਰਾ ਦਿਆਂਗੇ ਜਿਹੜੇ ਭਰਾ ਨੇ ਲਿਜਾਣੀ ਆ, ਚਾਰ ਦੰਦ ਤਸੱਲੀ ਕਰਾਈ ਜਾਊਗੀ, ਸਟਰਾ ਵੀ ਦੇ ਦਾਂਗੇ।
ਚਾਰ ਦੰਦ ਹੈ, ਸੀਲ ਆ, ਕੋਈ ਚੋਵੇ ਬੂਰੇ ਦਾ ਟੀਕਾ, ਬੂਰੀ ਕੱਟੀ ਦੇ ਦੇ, ਨਹੀਂ ਪਤਾ।
ਠੀਕ ਹੈ ਗੱਲ।
ਹਾਂ,
ਤੇ 1.45 ਇਹਦਾ ਲੈਣਾ, 1 ਲੱਖ ਤੇ 32 ਦੀ ਬਾਈ ਕਹਿੰਦਾ ਉਹ ਦੇ ਦਾਂਗੇ।
32 ਦੀ ਦੇ ਦਾਂਗੇ ਉਹ ਬਸ। ਹਾਂ, ਊਂ 35 ਹੈ,
ਜੇ ਕਿਸੇ ਨੇ ਦੋਨੇ ਲੈਣੀਆਂ ਹੋਈਆਂ ਤਾਂ ਉਦਾਂ ਦਾ 1000 2000 ਮਾਨਤਾਨ ਹੋ ਜਾਊਗਾ।
ਆਹ ਉਹ ਕਰ ਦਾਂਗੇ।
ਨੰਬਰ ਬੋਲ ਕਾਲੇ ਤੇਰਾ।
87290 14076
ਹਾਂਜੀ, 8729014076।
076।
ਲੈ ਸੱਜਣੋ, ਤੋਹਫੇ ਪੀਸ ਹੀ ਦਿਖਾਤੇ, ਸੰਪਰਕ ਬਾਈ ਨਾਲ ਕਰ ਲਿਓ। ਪਿੰਡ ਉਗਰਾਹਾਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।